ਅਸੀਂ ਨਦੀਆਂ ਚੋਂ ਫੜਦੇ ਨੀ ਮੱਛੀਆਂ, ਫੈਰ ਨਾਲ ਉੱਡਦੇ ਜਨੌਰ ਨੀ। ਪੰਜਾਬ ਵਿੱਚ ਲੱਗਦੇ ਆ ਧਰਨੇ, ਕੈਨੇਡਾ ਵਿੱਚ ਕੱਢੀ ਹੋਈ ਟੌਰ ਨੀ। ਸਾਡੀ ਅੱਖ ਵਿੱਚ ਭਰੀਆਂ ਨੇ ਸ਼ਰਮਾਂ, ਤੀਵੀਂ ਕਿੱਥੋਂ ਜਾਮ ਪਾਉਂਦੀ ਆ। ਅਣਖ ਨਾਲ ਦਿਨ ਕੱਟਣੇ ਆ ਜੱਟ ਨੇ, ਮੌਤ ਭਾਵੇਂ ਸ਼ਾਮ ਆਉਂਦੀ ਆ। ਇੱਕ ਨਵੀਂ ਸਵੇਰ, ਨਵਾਂ ਦਿਨ ਤੇ ਨਵਾਂ ਟੌਪਿਕ, ਪਾਣੀ। ਪਾਣੀ ਝਾੜ ਵਧਾਉਂਦਾ ਵੀ ਆ ਕਣਕ ਦਾ ਤੇ ਘਟਾਉਂਦਾ ਵੀ ਆ। ਆਹ ਤੁਸੀਂ ਮੰਨ ਕੇ ਚੱਲੋ ਵੀ ਹਾਈਟ ਇਹਦੀ ਹੋਊਗੀ 3.5, 4 ਫੁੱਟ। 187 ਬੀਜ ਆ। ਕਿਤੇ ਕਿਤੇ ਥੋੜ੍ਹਾ ਥੋੜ੍ਹਾ ਗੁੱਲੀ ਡੰਡਾ ਹੈਗਾ ਤਲੀਆਂ 'ਚ, ਕਿਉਂਕਿ ਖੇਤ ਨਹੀਂ ਤੇ ਸੁੱਕੇ ਆ ਐਤਕੀਂ ਜਮਾਂ ਹੀ। ਨਾਲ ਦੀ ਨਾਲੇ ਬਾਰਿਸ਼ ਹੋਈ ਗਈ। ਬੱਲ ਦੇਖੋ, ਬੱਲ ਜਾਂਚ ਕਰਕੇ। ਬਾਕੀ ਗੱਲ ਆ ਗਈ ਪਾਣੀ ਦੀ। ਪਹਿਲਾ ਪਾਣੀ ਚੜ੍ਹਾ ਕੇ ਲਾਉਣਾ ਚਾਹੀਦਾ, ਉਹ ਸਾਰੇ ਉਹ ਕਹਿੰਦੇ ਆ ਹੈ ਨਾ, ਜਿੰਨੇ ਵੀ ਯੂਟਿਊਬ 'ਤੇ ਵੀਡੀਓ ਪਾਉਂਦੇ ਆ, ਹਰੇਕ ਬੰਦਾ ਕਹਿੰਦਾ ਆਪਾਂ ਨੂੰ ਗੁੱਲੀ ਡੰਡੇ ਦੀ ਸਪਰੇਅ ਕਰਕੇ ਆਪਾਂ ਨੂੰ ਲਾਉਣਾ ਪੈਂਦਾ ਅਗੇਤਾ, ਨਹੀਂ ਤਾਂ ਚੜ੍ਹਾ ਕੇ ਜਿੰਨਾ ਲਾਉਂਗੇ ਪਾਣੀ, ਉਨਾ ਜ਼ਿਆਦਾ ਫਟਾਰਾ ਅਤੇ ਸਿਰੇ ਲੈਵਲ ਵਾਲੀ ਗੱਲਬਾਤ ਹੁੰਦੀ ਆ। ਅਤੇ ਪਿਛਲੇ ਸਾਲ ਦੇ ਤਜਰਬੇ ਮੈਂ ਕਰੇ ਆ ਬਿਨਾਂ ਪਾਣੀ ਲਾਏ ਤੇ ਕਣਕ ਦੇ, ਠੀਕ ਹੈ ਨਾ। ਜਿਹੜਾ ਆਖਰੀ ਪਾਣੀ ਆ ਹੁਣ, ਜਿਹੜਾ ਕਹਿੰਦੇ ਆ ਹੁਣ ਵੀਡੀਓ ਦੇ ਵਿੱਚ, ਉਹਦਾ ਕਰੀਮ ਕੱਢ ਕੱਢ ਕੇ ਦਿਖਾਈ ਜਾਂਦੇ ਦਾਣਿਆਂ ਨੂੰ ਭੰਨ ਭੰਨ ਕੇ ਕਿ ਇਹ ਅਵਸਥਾ 'ਤੇ ਲਾਓ, ਆਹ ਅਵਸਥਾ 'ਤੇ ਲਾਓ। ਮੇਰਾ ਸਿੱਧਾ ਫੰਡਾ ਏ ਕਿ ਵੀ 100 ਦਿਨ ਤੇ ਪਾਰ ਪਾਣੀ ਨਹੀਂ ਲਾਉਣਾ। ਜਦ ਤੇ ਇਹ ਬੱਲੀਆਂ ਕੱਢ ਆਈ, ਉਹ ਤੋਂ ਬਾਅਦ ਪਾਣੀ ਨਹੀਂ ਲਾਉਣਾ, ਠੀਕ ਹੈ ਜੀ। ਤਾਂ ਨਹੀਂ ਲਾਉਣਾ, ਉਹਦੇ ਪਿੱਛੇ ਵੀ ਕਾਰਨ ਆ, ਕਿਉਂਕਿ ਮੈਂ ਨਹੀਂ ਕਹਿੰਦਾ ਹੈਗਾ ਕਿ ਮੇਰੇ ਕਹਿਣ ਪਰ ਚੱਲੋ, ਠੀਕ ਹੈ ਨਾ, ਤਜਰਬਾ ਕਰੋ ਪਹਿਲਾਂ। ਮੈਂ ਹੁਣ 2 ਕਨਾਲਾਂ ਦਾ ਐਤਕੀਂ ਤਜਰਬਾ ਕਰਿਆ, ਉਹਦੇ 'ਚ ਘਰ ਵਾਸਤੇ ਰੱਖਣੇ ਆ ਤਾਂ ਜਿਹੜਾ ਵੀ ਆਪਾਂ ਨੇ ਕਣਕ ਹੋਊਗੀ, ਉਹ ਆਪਣੇ ਘਰ ਖਾਣ ਵਾਸਤੇ ਬਹੁਤ ਘੱਟ ਯੂਰੀਆ, ਇੱਕ ਯੂਰੀਆ ਅਤੇ ਬੀਜ 187 ਤੇ 826 ਮਿਕਸ ਕਰਕੇ ਅਤੇ ਬਿਨਾਂ ਰੌਣੀ ਕਰੇ ਤੇ ਗਿੱਲ ਨਹੀਂ ਸੀ ਖੇਤ 'ਚ। ਮੈਨੂੰ ਪਤਾ ਲੱਗ ਗਿਆ ਤਾ ਕਿ ਮੀਂਹ ਆਉਣਾ ਅੱਜ, 90% ਦਿਖਾਉਂਦੇ ਆ। ਮੈਂ ਸੁੱਕੇ ਖੇਤ ਦੇ ਵਿੱਚ ਛਿੱਟਾ ਦੇ ਕੇ, ਹਲ ਮਾਰ ਕੇ, ਸੁਹਾਗਾ ਮਾਰਤਾ ਤਾਂ ਉਹਦੇ ਉੱਪਰ ਤੇ ਮੀਂਹ ਪੈ ਗਿਆ। ਬਾ ਕਮਾਲ ਹੈ ਨਾ, ਬੂਝਾ ਮਾਰਿਆ, ਬਾ ਕਮਾਲ ਖੜ੍ਹੀ ਆ ਕਣਕ ਅਤੇ ਉਸ ਤੋਂ ਬਾਅਦ ਕੋਈ ਪਾਣੀ ਨਹੀਂ ਲਾਇਆ। ਮਾੜੀ ਮੋਟੀ ਬਾਰਿਸ਼ ਹੋ ਗਈ। ਹੁਣ ਲਾਸਟ ਨਾਲੇ ਬੀਜੀ ਵੀ ਉਹ ਦਸੰਬਰ 10 ਦੀ ਆ, 10-15 ਨੂੰ ਬੀਜੀ ਤੀ, ਪੂਰੀ ਐਨ ਨਿਸਰ ਆਈ।
ਤੇ ਪਾਣੀ ਕਿਉਂ ਨਹੀਂ ਲਾਉਣਾ ਚਾਹੀਦਾ ਆਹ ਦਿਨਾਂ 'ਚ, ਮਾਰਚ 'ਚ, ਸਪੈਸ਼ਲੀ ਮਾਰਚ ਦੇ ਵਿੱਚ, ਠੀਕ ਹੈ ਨਾ? ਹੀਟ ਸਟ੍ਰੈਸ ਨਾਲ ਇੰਨਾ ਕੁਛ ਹੁੰਦਾ ਨਹੀਂ ਹੈਗਾ, ਇੰਨਾ ਝਾੜ ਨਹੀਂ ਘਟਦਾ। ਜਿਵੇਂ ਹੁਣ ਆਹ ਏ, 4 ਫੁੱਟ ਇਹਦੀ ਹਾਈਟ ਆ, ਇਹਨੂੰ ਪਾਣੀ ਲਾਉਂਗੇ ਤਾਂ ਇਹਨੇ ਜਮਾਂ ਹੀ ਵਿਛ ਜਾਣਾ, ਠੀਕ ਹੈ ਨਾ? ਗਿੱਲ ਜਿਹੜਾ ਹਰਾ ਪਾਣਾ ਬੂਟੇ ਦਾ, ਬੂਟੇ ਨੇ ਆਪ ਮਰਨਾ ਅਤੇ ਆਪਣੇ ਨਿਆਣਿਆਂ ਨੂੰ, ਜਿਹੜੇ ਬੱਚੇ ਆ ਇਹਦੇ ਆਹ ਦਾਣੇ, ਉਹਨਾਂ ਨੂੰ ਜਿਉਂਦੇ ਕਰਨਾ। ਸਾਰੀ ਜਿੰਨਾ ਵੀ ਹੈ ਨਾ ਇਹਦੇ ਵਿੱਚ ਨਿਊਟ੍ਰੀਸ਼ਨ ਆਪਾਂ ਨੇ ਪਾਇਆ, ਜਿੰਨੀ ਵੀ ਇਹਦੀ ਹਰਿਆਈ ਆ, ਹਰਾ ਪਾਣਾ, ਸਾਰਾ ਖਤਮ ਕਰਕੇ ਉਹਨੇ ਬੱਲੀ ਦੇ ਵਿੱਚ ਪੇਸ਼ ਕਰਨਾ, ਠੀਕ ਹੈ ਨਾ? ਅਤੇ ਉਹਦੇ ਨਾਲ ਜਿਵੇਂ ਹੁਣ ਮਾਰਚ ਮਹੀਨੇ 'ਚ ਹਵਾ ਚੱਲਦੀ ਆ, ਹਵਾ ਚੱਲਣ ਦੇ ਨਾਲ ਜਿਹੜਾ ਕਣਕ ਡਿੱਗਦੀ ਆ, ਜੜ੍ਹਾਂ ਹਿੱਲਦੀਆਂ, ਚਾਹੇ ਡਿੱਗੇ ਵੀ ਨਾ, ਕਣਕ ਇੱਕ ਵਾਰ ਹਿੱਲ ਗਈ ਹਵਾ ਦੇ ਨਾਲ, ਠੀਕ ਹੈ ਨਾ, ਜਦੇ ਝਾੜ ਉੱਥੀ ਉਹ 5 ਕੁਇੰਟਲ ਜਦੇ ਮਾਈਨਸ ਕਰ ਲਿਓ। ਇੰਨਾ ਹੀਟ ਸਟ੍ਰੈਸ ਦਾ ਕੋਈ ਚੱਕਰ ਨਹੀਂ ਹੁੰਦਾ। ਇਹ ਤਾਂ ਕਹਿਣ ਦੀਆਂ ਗੱਲਾਂ, ਤਜਰਬੇ ਲਿਆਓ ਆਪਣੇ 'ਚ, ਠੀਕ ਹੈ ਨਾ? ਕਿਤਾਬੀ ਅਤੇ ਪ੍ਰੈਕਟੀਕਲ ਦੇ ਵਿੱਚ ਬਹੁਤ ਫਰਕ ਹੁੰਦਾ। ਮੈਂ ਪਿਛਲੀ ਵਾਰ 1 ਕਿੱਲੇ 'ਤੇ ਟਰਾਇਲ ਕਰਿਆ ਤਾ, ਇੱਕ ਵੀ ਪਾਣੀ ਨਹੀਂ ਤਾ ਲਾਇਆ, ਠੀਕ ਆ। 35ਵੇਂ ਦਿਨ ਮੀਂਹ ਪੈ ਗਿਆ ਤਾ, ਉਸ ਤੋਂ ਬਾਅਦ ਇੱਕ ਬਾਰਿਸ਼ ਫੇਰ ਹੋ ਗਈ ਤੀ, ਉਸ ਤੋਂ ਬਾਅਦ ਕੋਈ ਵੀ ਨਹੀਂ ਤਾ ਲਾਇਆ ਝਾੜ, ਕਿਉਂਕਿ ਉਹ ਕਿੱਲਾ ਲਹਿਦਾ ਏ, ਠੀਕ ਹੈ ਨਾ? ਮੈਂ ਭੇਜਤਾ ਕੰਬਾਈਨ ਨੂੰ, ਮੈਂ ਕਿਹਾ ਵੱਢੋ ਤੁਸੀਂ ਜਾ ਕੇ। ਮੈਨੂੰ ਪਤਾ ਤਾਂ ਇੱਕੇ ਬੰਬੂ ਹੋਣਾ, ਇੱਕ ਜਾਂ ਇੱਕ ਫਾਂਟ ਹੋਰ ਲੱਗਦੀ ਹੁੰਦੀ ਆ, 20 ਕੁਆਂਟਲ ਆਉਂਦੀ ਆ ਇੱਕ ਉਹਦੇ ਵਿੱਚ, ਜਿਹੜੀ ਆਪਣੀ ਕੰਬਾਈਨ ਹੁੰਦੀ ਆ। ਕਈਆਂ ਦੇ ਟੈਂਕ ਵੱਡੇ ਹੁੰਦੇ ਆ, ਕਈਆਂ ਦੇ ਛੋਟੇ ਹੁੰਦੇ ਆ, ਪਰ ਜਿਹੜੀ ਮੇਰੇ ਵੱਢਦੀ ਆ ਉਹਦੇ 'ਚ 20 ਕੁਆਂਟਲ ਆਉਂਦੀ ਆ। ਜਦੋਂ ਮੈਂ ਗਿਆ, ਮੈਂ ਲੇਟ ਹੋ ਗਿਆ ਘਰ ਤੋਂ ਟਰਾਲੀ ਪਾ ਕੇ, ਅੱਧਾ ਕਿੱਲਾ ਵੱਢ ਕੇ ਖੜ੍ਹ ਗਈ ਤੀ ਕੰਬਾਈਨ, ਇੱਕ ਫਾਂਟ ਉੱਪਰ ਆਈ ਹੋਈ ਤੀ। ਮੈਂ ਹੈਰਾਨ ਮੰਨ ਗਿਆ, ਉਹ ਹੌਰਨ ਮਾਰੇ, ਮੈਂ ਕਿਹਾ ਕਿਤੇ ਜੀਰੀ ਆ, ਠੀਕ ਹੈ ਨਾ? ਜਦੋਂ ਪੁਆਈ ਤਕਰੀਬਨ 28 ਕੁਆਂਟਲ ਦੇ ਨੇੜੇ ਤੇੜ, ਤੁਸੀਂ ਝੂਠ ਮੰਨਣਾ, ਕੋਈ ਗੱਪ ਗੁੱਪ ਮੈਂ ਮਾਰਨੇ ਵਾਲਾ ਹੈ ਨਹੀਂ, ਨਾ ਆਪਾਂ ਨੇ ਕੋਈ ਲੈਣਾ ਦੇਣਾ ਗੱਪ ਦੇ ਨੇੜੇ ਤੇੜ। 28 ਕੁਆਂਟਲ ਦਾ ਉਹ ਕਿੱਲੇ ਦਾ ਝਾੜ ਆਇਆ, ਜਿਹੜਾ ਬਿਨਾਂ ਪਾਣੀ ਤੇ ਤਾਂ। ਬਹੁਤ ਕਹਿੰਦੇ ਤੇ ਕਹਿੰਦੇ ਆ ਹੈ ਨਾ ਆਪਣਾ ਯੂਟਿਊਬ ਤੇ ਸਟ੍ਰੈਸ ਆ ਜਾਂਦਾ, ਐਂ ਹੋ ਜਾਂਦਾ, ਪਿਚਕ ਜਾਣਾ ਦਾਣਾ, ਕੁਛ ਹੋ ਜਾਣਾ। ਨਹੀਂ, ਕੁਛ ਨਹੀਂ ਹੁੰਦਾ, ਪਾਣੀ ਲਾ ਕੇ ਖਰਾਬਾ ਹੁੰਦਾ ਮੇਰੇ ਹਿਸਾਬ ਨਾਲ। ਬਾਕੀ ਤੁਹਾਡੇ ਹਿਸਾਬ ਨਾਲ ਤੁਹਾਡਾ ਲਹਿਦਾ ਏ। ਮੈਂ ਮਾਰਚ ਮਹੀਨੇ 'ਚ ਪਾਣੀ ਨਹੀਂ ਲਾਉਂਦਾ, ਠੀਕ ਹੈ ਨਾ? ਪਾਣੀ ਲਾ ਕੇ ਝਾੜ ਘਟਾਇਆ ਜ਼ਰੂਰ ਆ, ਪਿਛਲੇ ਸਾਲ ਪਾਣੀ ਲੱਗ ਗਿਆ ਤਾਂ ਉਹਦੇ ਨਾਲ ਝਾੜ ਘਟਿਆ। ਜਿੱਥੇ ਪਾਣੀ ਨਹੀਂ ਲਾਇਆ ਤਾਂ ਉਹਦਾ ਝਾੜ ਵਧਿਆ, ਠੀਕ ਹੈ ਨਾ? ਇਹ ਰੇਤਲੀ ਜ਼ਮੀਨ ਆ ਜਮਾਂ ਹੀ। ਚੱਕੋ।
ਠੀਕ ਹੈ ਨਾ? ਜੇ ਹੁਣ ਇਹਨੂੰ ਪਾਣੀ ਲਾਉਂਗੇ ਤਾਂ ਇਹ ਤਾਂ ਖਤਮ ਆ ਬਸ। ਫਿਰ ਉਹੀ 12-15 ਕੁਆਂਟਲ ਦੇ ਨੇੜੇ ਤੇੜੇ ਨਿਕਲਣੇ ਵਾਲੀ ਹੋ ਜਾਣੀ। ਨਹੀਂ ਇਹ ਫਿਰ 25 ਵੀ ਜਾ ਸਕਦੀ ਆ। ਆਪਾਂ ਕਹਿੰਦੇ ਨਹੀਂ ਹੈਗੇ ਪਹਿਲਾਂ ਕਿੰਨੇ ਆਊਗੀ, ਉਹ ਤਾਂ ਪਰਮਾਤਮਾ ਨੇ ਦੇਣੀ ਆ। ਪਰ ਬਾਕੀ ਦੇਖਦੇ ਆ, ਪਾਣੀ ਤੁਸੀਂ ਆਪਣੇ ਤਜਰਬੇ ਕਰੋ ਪਹਿਲਾਂ। ਸੁਣੀਆਂ ਸੁਣਾਈਆਂ YouTube 'ਤੇ ਗੱਲਾਂ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਸੇ ਦੀ ਮੰਨੋ ਨਾ ਆਪਣੀ। ਮੈਂ ਕਿਸੇ ਦੀ ਨਹੀਂ ਮੰਨਦਾ, ਮੈਂ ਸਿਰਫ ਆਪਣੇ ਦਿਲ ਦੀ ਸੁਣਦਾ, ਜਿੰਨੀ ਵੀ ਨੌਲੇਜ ਇਕੱਠੀ ਕਰਦਾ, ਠੀਕ ਆ, ਨੈੱਟ ਤੋਂ, ਅਤੇ ਉਹਦੇ ਪਰ ਤਜਰਬਾ ਪਹਿਲਾਂ ਆਪ ਕਰੀਦਾ, ਫੇਰ ਕਿਸੇ ਨੂੰ ਗੱਲ ਦੱਸੀ ਦੀ ਆ, ਨਹੀਂ ਕੋਈ ਫਾਇਦਾ ਨਹੀਂ ਹੈਗਾ।